ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਰਾਮਨਗਰ ਪਿੰਡ ਦੇ ਵਿੱਚ, ਮਲੋਟ ਹਲਕੇ ਦੇ ਵਿੱਚ। ਆਓ ਤੁਹਾਡੀ ਆਪਾਂ ਗੱਲਬਾਤ ਕਰਾਉਣੇ ਆ ਜਿਹੜੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਜਿਨ੍ਹਾਂ ਨੂੰ ਪਿੰਡ ਵਾਲਿਆਂ ਨੇ ਤੀਜੀ ਵਾਰ ਸਰਪੰਚ ਚੁਣਿਆ ਹੈ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ।
ਸਰ ਜੀ, ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਉਪਰਾਲਾ ਹੈ ਤੇ ਬੜੀ ਸਿੰਸੀਅਰਿਟੀ ਨਾਲ ਸਰਕਾਰ ਲੱਗੀ ਵੀ ਹੈ।
ਹੂੰ
ਤਾਂ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੰਨਾ ਡਰ ਹੋਵੇ ਨਸ਼ਾ ਵੇਚਣ ਵਾਲਿਆਂ ਦੇ ਦਿਲਾਂ 'ਚ ਸਰਕਾਰ ਦਾ ਤੇ ਪੁਲਿਸ ਦਾ।
ਹੂੰ ਹੂੰ ਹੂੰ
ਇਹ ਬਹੁਤ ਚੰਗਾ ਸੰਕੇਤ।
ਅਹ ਸਰ ਜੀ, ਜਿਹੜੇ ਬੱਚੇ ਮੰਨ ਕੇ ਚੱਲੋ ਨਸ਼ਾ ਕਰਦੇ ਆ, ਮੈਂ ਮੇਰੇ ਸੁਣਨ ਚ ਆਈ ਹੈ, ਪਿੰਡ ਨਿਵਾਸੀ ਕਹਿ ਰਹੇ ਨੇ ਤੁਹਾਡੇ ਵੱਲੋਂ ਕੈਂਪ ਲਾਏ ਜਾ ਰਹੇ ਨੇ ਇੱਥੇ।
ਨਹੀਂ, ਕੈਂਪ ਮਤਲਬ ਕੋਈ ਜਿਹੜੇ ਕੋਈ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ, ਅਸੀਂ ਸਮੇਂ-ਸਮੇਂ ਸਿਰ ਉਹਨਾਂ ਨੂੰ, ਦੋ ਚਾਰ ਬੱਚੇ ਸਾਡੇ ਨਸ਼ੇ 'ਚ ਪੈ ਗਏ ਸੀ, ਉਹਨਾਂ ਨੂੰ ਸਮੇਂ-ਸਮੇਂ ਸਿਰ ਜੋ ਵੀ ਦਵਾਈ ਵਗੈਰਾ ਦਵਾਈ ਹੈ, ਕਾਉਂਸਲਿੰਗ ਕੀਤੀ ਹੈ, ਸਮਝਾਏ ਨੇ।
ਹੂੰ ਹੂੰ
ਹੁਣ ਬੱਚਤ ਆ, ਬਹੁਤ ਬੱਚਤ ਹੈ।
ਸਰ, ਕਹਿੰਦੇ ਅਹ ਮੰਤਰੀ ਸਾਹਿਬ ਵੀ ਪਹੁੰਚੇ, ਮੈਡਮ ਬਲਜੀਤ ਕੌਰ ਜੀ ਇੱਥੇ।
ਮੈਡਮ ਹਾਂਜੀ ਆਉਂਦੇ ਰਹਿੰਦੇ, ਜਦੋਂ ਵੀ ਕੋਈ ਵਿਕਾਸ ਦੇ ਕੰਮਾਂ ਦਾ ਉਦਘਾਟਨ ਹੁੰਦਾ, ਕੋਈ ਦੁੱਖ ਦੇ ਸੁੱਖ ਦੇ, ਮੰਤਰੀ ਜੀ ਲਗਾਤਾਰ ਆਉਂਦੇ ਰਹਿੰਦੇ ਜਦੋਂ ਵੀ ਕੋਈ ਕੰਮ ਹੁੰਦਾ ਪਿੰਡ 'ਚ।
ਹੂੰ ਸਰ, ਜਿਹੜੇ ਮੰਨ ਕੇ ਚਲੋ ਨੌਜਵਾਨ ਸੀਗੇ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ, ਜਿਵੇਂ ਕੋਈ ਗਰਾਊਂਡ ਹੁੰਦੇ ਸੀ, ਬਾਸਕਟਬਾਲ, ਕ੍ਰਿਕਟ, ਹਾਕੀ, ਫੁੱਟਬਾਲ, ਬੱਚੇ ਦੌੜਦੇ, ਉਹ ਚੀਜ਼ਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ।
ਨਹੀਂ, ਉਹ ਗਾਇਬ ਦੀ ਗੱਲ ਇਸ ਤਰ੍ਹਾਂ ਜੀ ਵੀ ਪਿਛਲੀਆਂ ਸਰਕਾਰਾਂ ਨੇ ਨਾ ਇਹ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਕਿ ਅਸੀਂ ਬੱਚਿਆਂ ਨੂੰ ਕੋਈ ਇਹੋ ਜਿਹਾ ਮਾਹੌਲ ਸਿਰਜ ਕੇ ਦੇਈਏ ਵੀ ਜਿੱਥੇ ਬੱਚੇ ਖੇਡਾਂ ਬੰਨੀ ਪ੍ਰਭਾਵਿਤ ਹੋਣ।
ਹੂੰ
ਉਸ ਤੋਂ ਪਹਿਲਾਂ ਕੀ ਹੁੰਦਾ ਸੀ ਨਾ ਜੀ ਬਾਈ ਜੀ, ਆਮ ਹੀ ਜ਼ਮੀਨਾਂ ਪਿੰਡਾਂ ਦੇ ਕੋਲ ਖਾਲੀ ਪਈਆਂ ਹੁੰਦੀਆਂ ਸੀ, ਕਿਉਂਕਿ ਪਿੰਡ ਉੱਚੀ ਜਗ੍ਹਾ 'ਤੇ ਬਣੇ ਹੁੰਦੇ ਨੇ ਅਤੇ ਉੱਚੀ ਜਗ੍ਹਾ 'ਤੇ ਪਾਣੀ ਘੱਟ ਪਹੁੰਚਣ ਕਰਕੇ ਪਿੰਡਾਂ ਦੇ ਆਲੇ ਦੁਆਲੇ ਜ਼ਮੀਨਾਂ ਖਾਲੀ ਹੁੰਦੀਆਂ ਸੀ, ਤਾਂ ਉਹ ਗਰਾਊਂਡਾਂ ਦਾ ਕੰਮ ਦੇ ਜਾਂਦੀਆਂ ਸੀ।
ਹੂੰ
ਹੁਣ ਇੰਨੇ ਠੇਕੇ ਨੇ ਜੀ, ਸਾਰੀਆਂ ਜ਼ਮੀਨਾਂ ਆਬਾਦ ਨੇ, ਤਾਂ ਪਿਛਲੀਆਂ ਸਰਕਾਰਾਂ ਨੇ ਇਸ ਬੰਨੀ ਧਿਆਨ ਨਹੀਂ ਦਿੱਤਾ ਕਿ ਅਸੀਂ ਬੱਚਿਆਂ ਲਈ ਕੋਈ ਬੱਚੇ ਜਿਸ ਦੇ ਨਾਲ ਨਸ਼ਿਆਂ ਵੱਲ ਨਾ ਜਾਣ, ਖੇਡਾਂ 'ਚ ਲੱਗ ਜਾਣ, ਹੋਰ ਲੱਗ ਜਾਣ। ਸਾਡੇ ਸਮੇਂ ਅਸੀਂ ਜਾਣਦੇ ਹੀ ਨਹੀਂ ਸੀ ਵੀ ਨਸ਼ਾ ਕੀ ਹੈ, ਇਕੱਲੀ ਖੇਡ ਹੀ ਸਭ ਤੋਂ ਵੱਡੀ ਗੱਲ ਹੁੰਦੀ ਸੀ।
ਸਰ ਜੀ, ਵੀ ਜਿਹੜਾ ਇੱਕ ਵਾਰੀ ਸਰਪੰਚ ਬਣ ਜਾਂਦਾ ਜੀ, ਉਹਨੂੰ ਦੂਜੀ ਵਾਰੀ ਬਣਨਾ ਔਖਾ ਹੋ ਜਾਂਦਾ ਹੈ। ਸਰ, ਕੀ ਕੀ ਡਿਵੈਲਪਮੈਂਟ ਦੇ ਕੰਮ ਹੋਏ ਨੇ ਜਿਹੜਾ ਤੁਹਾਨੂੰ ਤੀਜੀ ਵਾਰੀ ਲੋਕਾਂ ਨੇ ਸਰਪੰਚ ਚੁਣਿਆ?
ਇਹ ਤਾਂ ਜੀ ਦੇਖੋ, ਮੇਰੇ ਪਿੰਡ ਦੇ ਲੋਕਾਂ ਦਾ ਧੰਨਵਾਦ ਆ ਕਿ ਉਹਨਾਂ ਨੇ ਮੇਰੇ ਜੋ ਮੈਂ ਕੋਸ਼ਿਸ਼ਾਂ ਕੀਤੀਆਂ ਪਿੰਡ ਲਈ, ਉਹਨਾਂ ਨੂੰ ਹਮੇਸ਼ਾ ਉਹਨਾਂ ਨੇ ਸਰਾਹਿਆ ਤੇ ਮੌਕਾ ਦਿੱਤਾ। ਪਰਮਾਤਮਾ ਦੀ ਮਿਹਰ ਆ ਤੇ ਪਿੰਡ ਦਾ ਮਤਲਬ ਇਸ ਤਰ੍ਹਾਂ ਕਹਿ ਲਓ ਕਿ ਸਾਡਾ ਪਿੰਡ ਬਹੁਤ ਦੂਰ ਦ੍ਰਿਸ਼ਟੀ ਵਾਲਾ ਪਿੰਡ ਆ ਤੇ ਸਾਡੇ ਜਿੰਨੀ ਭਾਗੀਦਾਰੀ ਬੰਦਿਆਂ ਦੀ ਰਾਜਨੀਤੀ 'ਚ ਆ, ਉਸ ਤੋਂ ਵੀ ਜ਼ਿਆਦਾ ਲੇਡੀਜ਼ ਦੀ ਸਾਡੇ ਭਾਗੀਦਾਰੀ ਆ। ਤੇ ਲੇਡੀਜ਼ ਹਮੇਸ਼ਾ ਬਹੁਤਾ ਕੋਈ ਰਾਜਨੀਤੀ 'ਚ ਵੜ ਕੇ ਨਹੀਂ, ਉਹ ਹਮੇਸ਼ਾ ਚੰਗੇ ਪਾਸੇ ਜਾਂਦੀਆਂ ਨੇ। ਇਹ ਲੇਡੀਜ਼ ਦੀ ਹੁੰਦਾ ਹੀ ਆ ਇੱਛਾ, ਤਾਂ ਉਹਨਾਂ ਦੀ ਧੰਨਵਾਦ ਹੈ।
ਸਰ ਜੀ, ਜਿਵੇਂ ਹੁਣ ਮੰਨ ਕੇ ਚੱਲੋ ਵੀ ਰਜਿਸਟਰੀਆਂ ਦਾ ਮੁੱਦਾ ਸੀ ਪਹਿਲਾਂ ਵੀ ਆਪਾਂ ਨੂੰ ਪੰਦਰਾਂ ਪੰਦਰਾਂ ਦਿਨ ਜਿਵੇਂ ਸਰਕਾਰਾਂ ਸੀ ਪਹਿਲਾਂ ਖਰਾਬ ਹੋਣਾ ਪੈਂਦਾ ਸੀਗਾ, ਤੇ ਹੁਣ ਆਨਲਾਈਨ ਰਜਿਸਟਰੀ ਘਰੇ ਹੋ- ਅਹ ਹੋਣੀ ਸ਼ੁਰੂ ਹੋ ਗਈ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਨੇ ਕਈ ਕ੍ਰਾਂਤੀਕਾਰੀ ਕਦਮ ਚੱਕੇ, ਜਿਹੜੀ ਜ਼ਿਮੀਂਦਾਰਾਂ ਦੀਆਂ ਜਮ੍ਹਾਂਬੰਦੀਆਂ ਵਾਲਾ ਲਾਗੂ ਹੋ ਰਿਹਾ, ਕਿਉਂਕਿ ਦੇਖੋ ਜਦੋਂ ਤੁਹਾਡਾ ਸਾਰਾ ਸਿਸਟਮ ਕਲੈਪਸ ਕਰ ਚੁੱਕਾ ਹੋਵੇ ਤਾਂ ਉਸ ਤੋਂ ਬਾਅਦ ਉਹਨੂੰ ਨਵੇਂ ਸਿਰੇ ਤੋਂ ਸਿਰਜਿਆ ਜਾਵੇ, ਉਹਦੇ ਲਈ ਸਮਾਂ ਲੱਗਦਾ।
ਹੂੰ। ਹਾਂਜੀ। ਹੂੰ।
ਪਰ ਬਹੁਤ ਵਧੀਆ ਸਰਕਾਰ ਦੇ ਬਹੁਤ ਸਾਰੇ ਕੰਮ ਹੁਣ ਜ਼ਿਮੀਂਦਾਰਾਂ ਦੀਆਂ ਮੋਟਰਾਂ ਲਈ ਬਿਜਲੀ ਆ, ਦਿਨ ਦਿਨ ਮਿਲਦੀ ਹੈ ਜੀ, ਪੂਰੀ ਮਿਲਦੀ ਹੈ, ਵੱਧ ਵੀ ਮਿਲਦੀ ਹੈ, ਕੋਈ ਕਿੱਲਤ ਹੀ ਨਹੀਂ।
ਹਾਂਜੀ। ਹੂੰ ਹੂੰ। ਹੂੰ।
ਸੋ ਬੜੇ ਕੰਮ ਨੇ ਜਿਹੜੇ ਫ੍ਰੀ ਬਿਜਲੀ ਗਿਣ ਲਓ ਹਰੇਕ ਵਰਗ ਨੂੰ ਮਿਲ ਰਹੀ ਆ, ਤਿੰਨ ਸੌ ਯੂਨਿਟ, ਬਹੁਤ ਸਾਰੇ ਸਰਕਾਰ ਦੇ ਇਹੋ ਜਿਹੇ ਕੰਮ ਨੇ ਜਿਹੜੇ ਕਿ ਮਤਲਬ ਮੀਲ ਪੱਥਰ ਸਾਬਤ ਹੋਏ।
ਸਰ ਜੀ, ਇੱਕ ਪਿੰਡ ਵਾਲੇ ਕਹਿ ਰਹੇ ਨੇ ਵੀ ਜਦੋਂ ਵੀ ਸਾਨੂੰ ਕੋਈ ਮੋਹਰ ਲਾਉਣ ਦੀ ਲੋੜ ਪੈਂਦੀ ਹੈ ਜਾਂ ਜਦੋਂ ਵੀ ਸਾਨੂੰ ਕੋਈ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਅਸੀਂ ਫੋਨ ਕਰਦੇ ਹਾਂ, ਸਾਨੂੰ ਬੈਕ ਕਾਲ ਆਉਂਦੀ ਸਰਪੰਚ ਸਾਹਿਬ ਦੀ।
ਨਹੀਂ, ਉਹ ਤਾਂ ਦੇਖੋ ਜੇ ਤੁਸੀਂ ਕਿਸੇ ਗੱਲ ਦੀ ਜ਼ਿੰਮੇਵਾਰੀ ਲੈਂਦੇ ਹੋ ਤਾਂ ਤੁਹਾਡਾ ਫਰਜ਼ ਹੀ ਬਣਦਾ ਕਿ ਉਹਨੂੰ ਚੰਗੀ ਤਰ੍ਹਾਂ ਨਿਭਾਓ।
ਹਾਂਜੀ। ਹੂੰ।
ਤਾਂ ਜੇ ਪਿੰਡ ਮੈਨੂੰ ਇਸ ਜ਼ਿੰਮੇਵਾਰੀ ਲਈ ਮੈਂ ਖੜਾ ਹੁੰਦਾ ਤੇ ਪਿੰਡ ਮੈਨੂੰ ਸਾਥ ਦਿੰਦਾ ਤੇ ਮੈਨੂੰ ਪਿੰਡ ਦਾ ਸਾਨੂੰ ਸਰਪੰਚ ਬਣਾਉਂਦਾ, ਤਾਂ ਸਾਡਾ ਫਰਜ਼ ਬਣਦਾ ਕਿ ਕੋਈ ਬੰਦਾ ਤਕਲੀਫ 'ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ, ਜੇ ਉਹ ਫੋਨ ਕਰਿਆ ਨਹੀਂ ਚੱਕਿਆ ਗਿਆ, ਤਾਂ ਮੈਂ ਹਲਕੇ 'ਚੋਂ ਵੀ ਕਿਸੇ ਦਾ ਹੁੰਦਾ ਮੈਂ ਵਾਪਸ ਜ਼ਰੂਰ ਕਰਦਾ,
ਹੂੰ। ਹੂੰ। ਹੂੰ।
ਕਰਨਾ ਫਰਜ਼ ਬਣਦਾ ਜੀ। ਤੁਸੀਂ ਰਾਜਨੀਤੀ 'ਚੋਂ ਤੇ ਤੁਸੀਂ ਕਿਸੇ ਦਾ ਫੋਨ ਹੀ ਨਾ ਚੱਕੋ ਤਾਂ ਇਹ ਗੱਲ ਨਹੀਂ ਠੀਕ।
ਹੂੰ। ਸਰ, ਜਿਵੇਂ ਹੁਣ ਜਿਵੇਂ ਲਾਈਟ ਹੈ ਖੇਤਾਂ ਦੇ ਵਿੱਚ, ਅੱਗੇ ਕੀ ਹੁੰਦਾ ਸੀ, ਲਾਈਟ ਦੋ ਘੰਟੇ ਆ ਗਈ, ਪੰਜ ਘੰਟੇ ਨਾ ਆਈ, ਹੁਣ ਕੀ ਲਾਈਟ ਦਾ ਜਿਹੜਾ ਚੱਲ ਰਿਹਾ ਮੈਟਰ?
ਦੇਖੋ ਯਾਰ, ਮੈਨੂੰ ਤਾਂ ਨਾ ਕਈ ਵਾਰੀ ਹੈਰਾਨੀ ਹੁੰਦੀ ਹੈ ਕਿ ਬਾਈ ਜੀ ਦੇਖੋ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਮੈਂ ਕੈਨੇਡਾ ਨਹੀਂ ਗਿਆ, ਮੈਂ ਕਿਸੇ ਬਾਹਰਲੇ ਮੁਲਕ 'ਚ ਨਹੀਂ ਗਿਆ, ਅਸੀਂ ਤਾਂ ਘਰ ਦੇ ਡੱਡੂ ਹੀ ਹਾਂ। ਸਾਨੂੰ ਐਂ ਲੱਗਦਾ ਕਿ ਸਾਡੇ ਪਿੰਡ ਤੋਂ ਸੋਹਣਾ, ਸਾਡੇ ਸ਼ਹਿਰ ਤੋਂ ਸੋਹਣਾ, ਸਾਡੇ ਚੰਡੀਗੜ੍ਹ ਤੋਂ ਜ਼ਿਆਦਾ ਵਧੀਆ ਕੀ ਹੋਊਗਾ, ਸਾਡੇ ਪਟਿਆਲੇ ਤੋਂ ਜ਼ਿਆਦਾ ਸੋਹਣਾ ਕੀ ਹੋਊਗਾ।
ਸਾਡੇ ਜਿਵੇਂ ਲੁਧਿਆਣਾ, ਜਲੰਧਰ ਆ, ਇਹਨਾਂ ਸ਼ਹਿਰਾਂ ਤੋਂ ਸੋਹਣਾ ਕੀ ਹੋ? ਪਰ ਜਿਹੜੇ ਬੰਦੇ ਬਾਹਰ ਜਾਂਦੇ ਆ, ਹੁਣ ਅੱਜ ਕੱਲ੍ਹ ਆਪਾਂ ਮੂਵੀਆਂ ਵੀ ਦੇਖਦੇ ਆ, ਤਾਂ ਪਤਾ ਲੱਗਦਾ ਨਹੀਂ ਨਹੀਂ ਜੀ, ਇਹ ਤਾਂ ਇਹ ਤਾਂ ਬਹੁਤ ਜ਼ਿਆਦਾ ਅੱਗੇ ਸਫਾਈ, ਹਰੇਕ ਤਰ੍ਹਾਂ ਦੀਆਂ ਸਹੂਲਤਾਂ ਵਾਲੀਆਂ ਦੁਨੀਆ 'ਚ ਸ਼ਹਿਰ ਨੇ। ਸੋ ਲੋਕਾਂ ਨੇ ਦੇਖਿਆ ਹੀ ਸੀ ਇਹ ਕਿ ਕੱਟ ਲੱਗ ਗਿਆ, ਆ ਗਈ ਉੱਡ ਗਈ, ਆ ਗਈ ਉੱਡ ਗਈ। ਜ਼ਿਮੀਂਦਾਰ ਸਾਰੀ ਸਾਰੀ ਰਾਤ ਮੱਛਰ ਤੋਂ ਪਿੰਡਾਂ ਪਟਾਈ ਜਾਂਦੇ ਸੀ ਤੇ ਤੜਕੇ ਪਤਾ ਲੱਗਦਾ ਸੀ ਵੀ ਬਿਜਲੀ ਤਾਂ ਅੱਜ ਆਉਣੀ ਨਹੀਂ ਸੀ।
ਹੂੰ
ਪਰ ਹੁਣ ਸਰਕਾਰ ਨੇ ਕਮਾਲ ਕਰਤੀ, ਭਗਵੰਤ ਮਾਨ ਸਾਹਿਬ ਨੇ, ਮਾਨ ਸਰਕਾਰ ਨੇ, ਕਿ ਦਿਨੇ ਦਿਨੇ ਬਿਜਲੀ ਦੇ ਦਿੰਦੇ ਆ।
ਸਰ, ਪਾਣੀ ਪਾਣੀ ਸਰ ਕਿਹੋ ਜਿਹਾ ਆ ਰਿਹਾ ਹੁਣ?
ਬਹੁਤ ਵੇਖੋ, ਮੇਰੇ ਨਾਲ ਕੱਲ ਪਰਸੋਂ ਵੀ ਕਿਸੇ ਦੀ ਗੱਲ ਹੋਈ ਸੀ, ਮੈਂ ਦੱਸਿਆ ਕਿ ਸਰਕਾਰ ਦੇ ਅੰਕੜੇ ਵੀ ਬਹੁਤ ਸਾਰੇ ਖੇਤਾਂ ਨੂੰ ਜਿਹੜਾ ਬਹੁਤ ਘੱਟ ਪਰਸੈਂਟੇਜ ਪੈਂਤੀ ਛੱਤੀ ਦੇ ਨੇੜੇ ਸੀ, ਉਹਨੂੰ ਬਾਹਠ ਤਰੇਹਠ ਪੈਂਹਠ ਪਰਸੈਂਟ ਤੇ ਸਰਕਾਰ ਲੈ ਗਈ ਨਹਿਰੀ ਪਾਣੀ ਖੇਤਾਂ ਤੱਕ।
ਹੂੰ ਹੂੰ ਹਾਂਜੀ ਹੂੰ
ਤੇ ਪ੍ਰਮਾਤਮਾ ਮਿਹਰ ਰੱਖੇ, ਸਮਾਂ ਮਿਲੇ ਤੇ ਮੈਨੂੰ ਤਾਂ ਲੱਗਦਾ ਹੰਡਰਡ ਪਰਸੈਂਟ ਕਰ ਦੇਣਗੇ ਥੋੜੇ ਸਮੇਂ 'ਚ। ਬਹੁਤ ਵੱਡੀ ਗੱਲ।
ਸਰ, ਜਿਵੇਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ ਰਹੇ ਨੇ ਅੱਗੇ, ਲਗਭਗ ਡੇਢ ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ, ਤੁਹਾਨੂੰ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਦੁਬਾਰਾ ਤੋਂ ਸਰਕਾਰ ਬਣਾ ਪਾਏਗੀ ਪੰਜਾਬ 'ਚ?
ਹੂੰ ਕਿਉਂ ਨਾ ਬਣਾਉਣਗੇ? ਲੋਕਾਂ ਨੇ ਦੇਖੋ ਅਕਾਲੀ ਦਲ ਨੂੰ ਦੇਖਿਆ ਸੀ, ਇੰਨੀ ਬੁਰੀ ਤਰ੍ਹਾਂ ਨਕਾਰੇ ਕਿ ਦਸ ਸਾਲਾਂ ਬਾਅਦ ਵੀ ਉਹਨਾਂ ਦਾ ਆਉਣ ਦਾ ਕੋਈ ਚਾਂਸ ਨਹੀਂ ਹੈ।
ਹਾਂਜੀ। ਹੂੰ ਹੂੰ
ਸੇਮ ਗੱਲ ਕਾਂਗਰਸ ਨਾਲ, ਲੋਕਾਂ ਨੇ ਦੇਖਿਆ ਕਾਂਗਰਸ ਦਾ ਤੌਰ ਤਰੀਕਾ।
ਹੂੰ ਹੂੰ
ਮੈਨੂੰ ਤਾਂ ਹੈਰਾਨੀ ਹੁੰਦੀ ਆ ਕਿ ਇੱਕ ਸੌ ਦਸ ਦਿਨਾਂ ਦੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੋਰਾਂ ਦੀ, ਲੋਕ ਕਹਿੰਦੇ ਜੀ ਮੁੱਖ ਮੰਤਰੀਸ਼ਿਪ ਬਹੁਤ ਵਧੀਆ ਸੀ। ਹਾਂਜੀ, ਵਾਕਈ ਬਹੁਤ ਵਧੀਆ ਸੀ, ਮੈਂ ਵੀ ਸਰਾਹਨਾ ਕਰਦਾ। ਦਸ ਕਰੋੜ ਰੁਪਈਆ ਭਾਂਜੇ ਤੋਂ ਫੜਿਆ ਗਿਆ ਸੀ ਤੇ ਜੇ ਪੰਜ ਸਾਲ ਸਰਕਾਰ ਪੂਰੀ ਚਲਾਈ ਹੁੰਦੀ ਤਾਂ ਸਤਾਰਾਂ ਸੌ ਕਰੋੜ ਲੱਭਣਾ ਸੀ।
ਹੂੰ ਹੂੰ
ਇਹ ਤੋਂ ਜ਼ਿਆਦਾ ਚੰਗੀ ਗੱਲ ਕੀ ਹੋ ਸਕਦੀ? ਇੱਕ ਪਾਸੇ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਰਗੇ, ਕਿੰਨੇ ਵਧੀਆ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵਰਗੇ ਐਮਐਲਏ ਨਹੀਂ ਸਾਨੂੰ ਕਦੇ ਮਲੋਟ 'ਚ ਨਸੀਬ ਹੋਣਾ।
ਹੂੰ
ਕੋਈ ਕੰਮ ਕਹਿ ਦਿਓ, ਹਰ ਵੇਲੇ ਹਾਜ਼ਰ।
ਸਰ ਜੀ, ਜਿਹੜੇ ਮੈਡਮ ਬਲਜੀਤ ਕੌਰ ਨੇ, ਜਿਹੜੇ ਲੋਕ ਹੈ ਨਾ ਉੱਥੋਂ ਦੇ ਲੋਕ ਕਹਿ ਰਹੇ ਨੇ ਵੀ ਸਾਡੇ ਕੰਮ ਉਸੇ ਵੇਲੇ ਹੋ ਰਹੇ ਨੇ।
ਬਿਲਕੁਲ ਹੋ ਰਿਹਾ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਡਾਕਟਰ ਬਲਜੀਤ ਕੌਰ ਭੈਣ ਜੀ ਹੋਰਾਂ ਦਾ ਇਹ ਆ ਵੀ ਤੁਸੀਂ ਉਹਨਾਂ ਨੂੰ ਕੋਈ ਕੰਮ ਕਹਿ ਤਾ, ਸਾਂਝਾ ਕੰਮ ਕਹਿ ਤਾ ਪਿੰਡ ਦਾ, ਮੈਂ ਹੋ ਸਕਦਾ ਵੀ ਨਿੱਜੀ ਕੰਮ ਕਿਸੇ ਦਾ ਰਹਿ ਗਿਆ ਹੋਵੇ।
ਹੂੰ
ਵੀ ਹੁਣ ਨਿੱਜੀ ਕੰਮ ਕੀ ਹੁੰਦੇ ਜੀ? ਅਸੀਂ ਕਹਿੰਦੇ ਸਾਡੇ ਬੱਚੇ ਨੂੰ ਨੌਕਰੀ ਲਵਾ ਦੇ।
ਹੂੰ
ਹੁਣ ਨੌਕਰੀ ਤਾਂ ਦੇਖੋ ਪੜ੍ਹ ਲਿਖ ਕੇ ਇਮਾਨਦਾਰੀ ਨਾਲ ਮਿਲਣੀ, ਉਹਦੇ 'ਚ ਕੋਈ ਮੰਤਰੀ ਜੀ ਦੀ ਸਿਫਾਰਿਸ਼ ਚੱਲਣੀ।
ਹੂੰ
ਤਾਂ ਬਾਕੀ ਜੇ ਕੋਈ ਸਾਂਝਾ ਕੰਮ ਕਹਿ ਤਾ ਤਾਂ ਉਹ ਤੁਰੰਤ ਹੀ ਉਹ 'ਤੇ ਐਕਸ਼ਨ ਕਰਦੇ, ਤੁਰੰਤ ਹੀ ਉਹ ਕੰਮ ਕਰਦੇ। ਅਸੀਂ ਤਾਂ ਮਲੋਟ ਮੁਕਤਸਰ ਰੋਡ ਨੂੰ ਕਦੇ ਭੁੱਲ ਹੀ ਨਹੀਂ ਸਕਦੇ।
ਹੂੰ
ਕਿਵੇਂ ਹੁਣ ਸਾਰੀਆਂ ਲਿੰਕ ਰੋਡਾਂ ਬਣਾਈਆਂ ਜਾ ਰਹੀਆਂ, ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਕਿੰਨੇ ਕੰਮ, ਅੰਡਰ ਜਿਹੜਾ ਬ੍ਰਿਜ ਬਣਿਆ, ਕਿੱਡਾ ਵੱਡਾ ਕੰਮ ਆ ਜੀ ਮਲੋਟ ਦਾ।
ਹਾਂਜੀ ਹੂੰ
ਬਹੁਤ ਸਾਰੇ ਕੰਮ ਨੇ, ਜੇ ਮੈਂ ਗਿਣਾਉਣ ਲੱਗ ਜਾਂ ਤਾਂ ਬੜਾ ਲੰਮਾ ਸਮਾਂ ਲੱਗੂ। ਤੇ ਜਿਹੜੇ ਕੰਮ ਤੋਂ ਸਭ ਤੋਂ ਵੱਧ ਦੋਵਾਂ ਪਾਰਟੀਆਂ ਨੂੰ ਤਕਲੀਫ ਹੋਈ, ਅਕਾਲੀਆਂ ਨੂੰ ਵੀ ਤੇ ਕਾਂਗਰਸੀਆਂ ਨੂੰ, ਜਿਹੜੇ ਮੈਡਮ ਬਲਜੀਤ ਕੌਰ ਜੀ, ਡਾਕਟਰ ਸਾਹਿਬ ਹੋਰਾਂ ਦੀ ਯੋਗ ਅਗਵਾਈ 'ਚ ਉਹਨਾਂ ਨੇ ਕਿਹਾ ਜੀ ਸਰਕਾਰੀ ਸਕੂਲਾਂ 'ਚ ਏਸੀ ਲਾਵਾਂਗੇ, ਉਹ ਲੱਗਣੇ ਸ਼ੁਰੂ ਹੋ ਗਏ ਨੇ ਤੇ ਬੜੀ ਤਕਲੀਫ 'ਚ ਨੇ ਦੋਨੋਂ ਪਾਰਟੀਆਂ।
ਹੂੰ ਹੂੰ
ਰਾਮਨਗਰ ਤੋਂ ਹੀ ਸ਼ੁਰੂਆਤ ਕੀਤੀ, ਸਾਡੇ ਨਾਲ ਤਾਂ ਸਕੂਲ ਤੱਕ ਲੜਨ ਤੱਕ ਚਲੇ ਗਈਆਂ ਪਾਰਟੀਆਂ, ਮਤਲਬ ਬਰਦਾਸ਼ਤ ਹੀ ਨਹੀਂ ਹੋ ਰਿਹਾ।
ਹੂੰ।
ਕਮਾਲ।
ਸਰ, ਜਿਵੇਂ ਇੱਥੋਂ ਮੈਡਮ ਕੰਮ ਕਰ ਰਹੇ ਨੇ ਕੈਬਨਿਟ ਮਿਨਿਸਟਰ ਇੱਥੋਂ, ਤੁਹਾਨੂੰ ਕਿਹੋ ਜਿਹਾ ਪ੍ਰਭਾਵਿਤ ਹੋਇਆ, ਤੁਹਾਡੇ ਪਿੰਡ ਦੀ ਕਿਵੇਂ ਡਿਵੈਲਪਮੈਂਟ ਹੋਈ ਹੈ?
ਬਾਈ ਜੀ, ਮੈਂ ਤਾਂ ਤੁਹਾਨੂੰ ਇੱਕੋ ਗੱਲ